ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਦੋਸਤੋ, ਅੱਜ ਤੁਹਾਡੇ ਨਾਲ ਇੱਕ ਵਿਅਕਤੀ ਤੇ ਕੁੱਤੇ ਦੀ ਕਹਾਣੀ ਸਾਂਝੀ ਕਰਦੇ ਆਂ। ਬਹੁਤ ਹੀ ਵਧੀਆ ਕਹਾਣੀ ਆ, ਬਹੁਤ ਕੁਝ ਸਿੱਖਣ ਨੂੰ ਮਿਲਦਾ ਤੇ ਇਹ ਕਹਾਣੀ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਇੱਕ ਪਿੰਡ ਦੇ ਵਿੱਚ ਖੇਤਾਂ ਦੇ ਵਿੱਚ ਇੱਕ ਵਿਅਕਤੀ ਦਾ ਘਰ ਹੁੰਦਾ। ਉਸ ਵਿਅਕਤੀ ਦੇ ਘਰ ਦੇ ਬਾਹਰ ਇੱਕ ਕੁੱਤਾ ਰਹਿੰਦਾ ਹੁੰਦਾ। ਉਹ ਵਿਅਕਤੀ ਕੁਝ ਨਾ ਕੁਝ ਉਸ ਕੁੱਤੇ ਨੂੰ ਖਾਣ ਦੇ ਲਈ ਕੁਝ ਨਾ ਕੁਝ ਪਾ ਦਿੰਦਾ ਤੇ ਕੁੱਤਾ ਖਾ ਕੇ ਉੱਥੇ ਹੀ ਬੈਠਾ ਰਹਿੰਦਾ। ਉਹ ਥੋੜ੍ਹਾ ਬਹੁਤਾ ਦੂਰ ਚਲਾ ਜਾਂਦਾ ਤਾਂ ਕੁੱਤਾ ਵੀ ਉਸ ਦੇ ਪਿੱਛੇ ਨਾਲ-ਨਾਲ ਚਲੇ ਜਾਂਦਾ। ਕਾਫੀ ਸਮਾਂ ਇਦਾਂ ਹੀ ਚੱਲਦਾ ਗਿਆ ਤਾਂ ਉਹ ਵਿਅਕਤੀ ਜਦੋਂ ਪਿੰਡ ਵਿੱਚ ਵੀ ਜਾਇਆ ਕਰੇ ਤਾਂ ਕੁੱਤਾ ਉਸ ਦੇ ਨਾਲ-ਨਾਲ ਪਿੰਡ ਵਿੱਚ ਵੀ ਉਸ ਦੇ ਪਿੱਛੇ-ਪਿੱਛੇ ਚਲਾ ਜਾਂਦਾ ਸੀ। ਤਾਂ ਇਸੇ ਤਰ੍ਹਾਂ ਉਸ ਵਿਅਕਤੀ ਦੀ ਉਸ ਕੁੱਤੇ ਦੇ ਨਾਲ ਬਹੁਤ ਹਮਦਰਦੀ ਹੋਣ ਲੱਗ ਪਈ। ਉਹ ਫਿਰ ਕੁਝ ਆਪ ਖਾਵੇ ਨਾ ਖਾਵੇ, ਪਰ ਉਸ ਕੁੱਤੇ ਨੂੰ ਜ਼ਰੂਰ ਕੁਝ ਨਾ ਕੁਝ ਪਾਉਂਦਾ ਰਹਿੰਦਾ। ਆਪ ਤਾਂ ਉਹ ਭੁੱਖਾ ਰਹਿ ਲੈਂਦਾ, ਪਰ ਉਸ ਕੁੱਤੇ ਨੂੰ ਹਰ ਰੋਜ਼ ਕੁਝ ਨਾ ਕੁਝ ਜ਼ਰੂਰ ਪਾਉਂਦਾ। ਤੇ ਉਹ ਕੁੱਤਾ ਵੀ ਬਹੁਤ ਜ਼ਿਆਦਾ ਉਸ ਦੀ ਘਰ ਦੀ ਰਾਖੀ ਕਰਨ ਲੱਗ ਪਿਆ। ਉਸ ਦੇ ਘਰ ਦੇ ਨੇੜੇ ਤੇੜੇ ਕਿਸੇ ਹੋਰ ਵੀ ਜਾਨਵਰ ਨੂੰ ਨਹੀਂ ਆਉਣ ਦਿੰਦਾ ਸੀ। ਉਸ ਦੀ ਘਰ ਦੀ ਬਹੁਤ ਵਧੀਆ ਢੰਗ ਦੇ ਨਾਲ ਰਾਖੀ ਕਰਦਾ। ਇਸੇ ਤਰ੍ਹਾਂ ਉਹਨਾਂ ਦੋਨਾਂ ਦੀ ਆਪਸ ਵਿੱਚ ਹਮਦਰਦੀ ਬਹੁਤ ਵੱਧ ਗਈ ਤੇ ਉਹ ਬਹੁਤ ਵਧੀਆ ਢੰਗ ਦੇ ਨਾਲ ਉਸ ਦੇ ਘਰ ਦੀ ਰਾਖੀ ਕਰਦਾ। ਇਹ ਸਭ ਕੁਝ, ਸਾਰੀ ਘਟਨਾ ਨੂੰ ਉਸ ਦੇ ਪਿੰਡ ਦੇ ਵਿੱਚੋਂ ਦੀ ਲੰਘਦਾ ਵਿਅਕਤੀ, ਜੋ ਉਸ ਦੇ ਪਿੰਡ ਦੇ ਸਕੂਲ ਦੇ ਵਿੱਚ ਅਧਿਆਪਕ ਲੱਗਿਆ ਹੁੰਦਾ, ਉਹ ਅਧਿਆਪਕ ਇਹ ਸਾਰਾ ਕੁਝ ਰੋਜ਼ ਦੇਖਦਾ ਕਿ ਕਿੰਨੇ ਵਧੀਆ ਪਿਆਰ ਦੇ ਨਾਲ ਇਹ ਵਿਅਕਤੀ ਇਸ ਅਵਾਰਾ ਕੁੱਤੇ ਨੂੰ, ਜਿਹੜਾ ਕਿ ਉਸ ਦਾ ਪਾਲਤੂ ਕੁੱਤਾ ਵੀ ਨਹੀਂ ਹੁੰਦਾ, ਤਾਂ ਵੀ ਉਸ ਨੂੰ ਇੰਨੇ ਵਧੀਆ ਢੰਗ ਦੇ ਨਾਲ ਖਾਣ ਪੀਣ ਨੂੰ ਕੁਝ ਨਾ ਕੁਝ ਪਾਉਂਦਾ ਰਹਿੰਦਾ ਤੇ ਕੁੱਤਾ ਵੀ ਉਸ ਦੇ ਘਰ ਦੇ ਆਲੇ ਦੁਆਲੇ ਕਿਸੇ ਹੋਰ ਜਾਨਵਰ ਨੂੰ ਨਹੀਂ ਫਟਕਣ ਦਿੰਦਾ। ਉਸ ਨੂੰ ਬਹੁਤ ਵਧੀਆ ਲੱਗਦਾ ਤੇ ਉਹ ਹਰ ਰੋਜ਼ ਇਸ ਚੀਜ਼ ਨੂੰ ਅਧਿਆਪਕ ਰੋਜ਼ ਦੇਖਦਾ। ਸਮਾਂ ਬੀਤਦਾ ਗਿਆ, ਸਮਾਂ ਬੀਤਦਾ ਗਿਆ। 2-3 ਸਾਲਾਂ ਬਾਅਦ ਉਹ ਘਰ ਵਾਲਾ ਵਿਅਕਤੀ ਤੇ ਉਸ ਦਾ ਸਾਰਾ ਪਰਿਵਾਰ ਵਿਦੇਸ਼ ਵਿੱਚ ਚਲੇ ਜਾਂਦੇ ਆ। ਤੇ ਜਦੋਂ ਵਿਦੇਸ਼ ਵਿੱਚ ਚਲੇ ਜਾਂਦੇ ਆ ਤਾਂ ਉਹ ਆਪਣੇ ਘਰ ਦੇ ਵਿੱਚ ਕਿਸੇ ਕਿਰਾਏਦਾਰਾਂ ਨੂੰ ਬਿਠਾ ਜਾਂਦੇ ਆ। ਉਸ ਦੇ ਘਰ ਦੇ ਵਿੱਚ ਕਿਰਾਏਦਾਰ ਰਹਿਣ ਲੱਗ ਜਾਂਦੇ ਆ। ਤੇ ਹੁਣ ਜੋ ਕਿਰਾਏਦਾਰ ਰਹਿੰਦੇ ਹੁੰਦੇ ਆ, ਉਹਨਾਂ ਦਾ ਸੁਭਾਅ ਉਸ ਵਿਅਕਤੀ ਤੋਂ ਥੋੜ੍ਹਾ ਵੱਖਰਾ ਹੁੰਦਾ। ਉਸ ਨੂੰ ਉਸ ਕੁੱਤੇ ਦੇ, ਉਹਨਾਂ ਵਿਅਕਤੀ ਜੋ ਕਿਰਾਏਦਾਰ ਹੁੰਦੇ ਆ, ਕਿਰਾਏਦਾਰਾਂ ਨੂੰ ਉਸ ਦੇ ਕੁੱਤੇ ਦੇ ਉੱਥੇ ਬੈਠਣ ਦੀ ਬੜੀ ਪ੍ਰੋਬਲਮ ਹੁੰਦੀ ਆ। ਬੜਾ ਉਹਨਾਂ ਨੂੰ ਮਤਲਬ ਐਦਾਂ ਮਹਿਸੂਸ ਹੁੰਦਾ ਕਿ ਕੁੱਤੇ ਨੂੰ ਇੱਥੇ ਨਹੀਂ ਬਹਿਣਾ ਹੋਣਾ ਚਾਹੀਦਾ, ਤਾਂ ਕਿ ਸਾਨੂੰ ਉੱਥੇ ਸਾਫ਼ ਸਫਾਈ ਕਰਨੀ ਪੈਂਦੀ ਹੈ, ਕਿਉਂਕਿ ਕੁੱਤਾ ਉੱਥੇ ਜਦੋਂ ਬੈਠਦਾ ਤਾਂ ਉਹਨਾਂ ਨੂੰ ਉੱਥੇ ਜਗ੍ਹਾ ਦੀ ਸਾਫ਼ ਸਫਾਈ ਵੀ ਕਰਨੀ ਪੈਂਦੀ ਹੈ ਤੇ ਉਹਨਾਂ ਨੂੰ ਬੜਾ ਯਾਨੀ ਪਰੇਸ਼ਾਨੀ ਆਉਂਦੀ ਆ। ਉਹ ਇਸ ਚੀਜ਼ ਨੂੰ ਬਿਲਕੁਲ ਵਧੀਆ ਨਹੀਂ ਮੰਨਦੇ। ਇੱਕ ਦਿਨ ਕੀ ਹੁੰਦਾ ਕਿ ਉਹ ਜਿਹੜੇ ਕਿਰਾਏਦਾਰ ਉਸ ਦੇ ਘਰੇ ਰਹਿੰਦੇ ਹੁੰਦੇ ਆ, ਉਹ ਇੱਕ ਦਿਨ ਘਰੋਂ ਸਾਰੇ ਜਾਣੇ ਕਿਸੇ ਕੰਮ ਲਈ ਬਾਹਰ ਚਲੇ ਜਾਂਦੇ ਆ ਤੇ ਉਸ ਘਰ ਦੇ ਵਿੱਚ ਚੋਰ ਚੋਰੀ ਕਰਨ ਲਈ ਆਉਂਦੇ ਆ। ਤੇ ਜਦੋਂ ਕੁਝ ਸਮਾਨ ਚੋਰੀ ਕਰਦੇ ਆ ਤਾਂ ਉਹ ਕੁੱਤਾ ਉਹਨਾਂ ਵਿਅਕਤੀਆਂ ਦੇ, ਚੋਰਾਂ ਦੇ ਪਿੱਛੇ ਪੈ ਜਾਂਦਾ ਤੇ ਇੱਕ ਵਿਅਕਤੀ ਨੂੰ ਤਾਂ ਉਹ ਕੱਟ ਵੀ ਲੈਂਦਾ।
ਜਦੋਂ ਸਮਾਨ ਚੋਰੀ ਹੋਣ ਤੋਂ ਉਹਨਾਂ ਦੇ ਘਰ ਦਾ ਬਚ ਜਾਂਦਾ, ਤਾਂ ਇਹ ਜਿਹੜੀ ਸਾਰੀ ਚੋਰਾਂ ਵਾਲੀ ਘਟਨਾ ਹੁੰਦੀ ਆ, ਤਾਂ ਇਸ ਘਟਨਾ ਨੂੰ ਉਹ ਜੋ ਅਧਿਆਪਕ ਹੁੰਦਾ, ਰੋਜ਼ ਉੱਥੋਂ ਦੀ ਲੰਘਦਾ ਵਾ, ਉਹ ਦੇਖ ਲੈਂਦਾ। ਜਦੋਂ ਇਹ ਦੇਖਦਾ ਕਿ ਚੋਰਾਂ ਨੂੰ ਇਸ ਕੁੱਤੇ ਨੇ ਕੱਟਿਆ ਹੈ ਤੇ ਕੁੱਤਾ ਬਹੁਤ ਵਧੀਆ ਢੰਗ ਨਾਲ ਰਾਖੀ ਕੀਤੀ ਹੈ ਘਰ ਦੀ ਮਾਲਕ ਦੀ, ਤਾਂ ਉਹ ਵਿਅਕਤੀ ਦੀ ਵੀ ਇਸ ਪ੍ਰਤੀ ਹਮਦਰਦੀ ਹੋ ਜਾਂਦੀ ਆ। ਤਾਂ ਉਹ ਜਿਹੜਾ ਅਧਿਆਪਕ ਹੁੰਦਾ, ਜਦੋਂ ਰੋਜ਼ ਉੱਥੋਂ ਦੀ ਲੰਘਦਾ ਤਾਂ ਉਸ ਕੁੱਤੇ ਦੇ ਲਈ ਇੱਕ ਬਿਸਕੁਟ ਦੀ ਡੱਬੀ ਜ਼ਰੂਰ ਲੈ ਕੇ ਆਉਂਦਾ ਤੇ ਉਸ ਨੂੰ, ਕੁੱਤੇ ਨੂੰ ਡੇਲੀ ਹਰ ਰੋਜ਼ ਇੱਕ ਬਿਸਕੁਟ ਦੀ ਡੱਬੀ ਪਾ ਕੇ ਜਾਂਦਾ ਤੇ ਉਸ ਦੇ ਮਨ ਨੂੰ ਵੀ ਬੜੀ ਸੰਤੁਸ਼ਟੀ ਮਿਲਦੀ ਆ। ਤਾਂ ਕੁਝ ਦਿਨ ਲੰਘਣ ਤੋਂ ਬਾਅਦ ਉਹ ਜੋ ਕਿਰਾਏਦਾਰ ਉਸ ਘਰ ਦੇ ਵਿੱਚ ਰਹਿੰਦੇ ਹੁੰਦੇ ਆ, ਤਾਂ ਉਹ ਉਸ ਕੁੱਤੇ ਨੂੰ ਕੁੱਟ ਕੇ ਘਰੋਂ ਭਜਾ ਦਿੰਦੇ ਆ। ਉਸ ਦੇ ਘਰ ਦੇ ਬਾਹਰ ਜਿਹੜਾ ਕੁੱਤਾ ਬਹਿੰਦਾ ਹੁੰਦਾ, ਤਾਂ ਕਿਰਾਏਦਾਰ ਉਸ ਕੁੱਤੇ ਨੂੰ ਕੁੱਟ-ਕੁੱਟ ਕੇ ਉੱਥੋਂ ਭਜਾ ਦਿੰਦੇ ਆ ਤੇ ਕੁੱਤਾ ਵਿਚਾਰਾ ਉੱਥੋਂ ਚਲਾ ਜਾਂਦਾ। ਜਦੋਂ ਕਈ ਦਿਨ ਲੰਘਣ ਤੋਂ ਬਾਅਦ ਜੋ ਅਧਿਆਪਕ ਉੱਥੋਂ ਦੀ ਰੋਜ਼ ਲੰਘਦਾ, ਉਸ ਨੂੰ ਪਤਾ ਲੱਗਦਾ ਵੀ ਕੁੱਤਾ ਮਿਲਦਾ ਨਹੀਂ। ਕਾਫੀ ਦਿਨ ਲੰਘਣ ਤੋਂ ਬਾਅਦ ਉਹ ਘਰ ਦੇ ਅੰਦਰ ਜਾਂਦਾ, ਆਪਣਾ ਮੋਟਰਸਾਈਕਲ ਤੇ ਆਉਂਦਾ, ਉਹਨਾਂ ਦੇ ਘਰੇ ਜਾਂਦਾ ਤੇ ਉਹਨਾਂ ਨੂੰ ਜਾ ਕੇ ਪੁੱਛਦਾ ਕਿ ਘਰ ਦੇ ਬਾਹਰ ਜਿਹੜਾ ਕੁੱਤਾ ਬੈਠਾ ਹੁੰਦਾ ਸੀ, ਕਾਫੀ ਦਿਨ ਹੋ ਗਏ, ਹੁਣ ਉਹ ਕੁੱਤਾ ਮੈਨੂੰ ਮਿਲਦਾ ਨਹੀਂ, ਮੈਂ ਉਸ ਨੂੰ ਬਿਸਕੁਟ ਪਾ ਕੇ ਜਾਂਦਾ ਹੁੰਦਾ ਸੀ, ਬੜਾ ਵਧੀਆ ਕੁੱਤਾ ਸੀ। ਤਾਂ ਉਹ ਕਿਰਾਏਦਾਰ ਜਿਹੜੇ ਉਸ ਘਰ ਵਿੱਚ ਰਹਿੰਦੇ ਹੁੰਦੇ ਆ, ਉਹ ਕਹਿੰਦੇ ਕਿ ਕੀ ਤੁਸੀਂ ਉਸ ਕੁੱਤੇ ਦੀ ਗੱਲ ਕਰਦੇ ਹੋ? ਉਸ ਨੂੰ ਤਾਂ ਅਸੀਂ ਮਸਾਂ ਕੁੱਟ ਕੇ ਭਜਾਇਆ ਹੈ, ਬੜਾ ਗੰਦ ਪਾਇਆ ਹੋਇਆ ਸੀ ਉਸਨੇ ਇੱਥੇ। ਤਾਂ ਇਹ ਗੱਲ ਜਦੋਂ ਅਧਿਆਪਕ ਟੀਚਰ ਇਹ ਗੱਲ ਸੁਣਦਾ ਤਾਂ ਉਸ ਨੂੰ ਬੜਾ ਗੁੱਸਾ ਆ ਜਾਂਦਾ ਤੇ ਉਹ ਕਿਰਾਏਦਾਰ ਕਹਿੰਦੇ ਕਿ ਉਸਨੇ ਤਾਂ, ਸਾਨੂੰ ਪਤਾ ਲੱਗਿਆ, ਉਸਨੇ ਤਾਂ ਕਿਸੇ ਵਿਅਕਤੀ ਨੂੰ ਕੱਟ ਵੀ ਲਿਆ ਸੀ। ਤੇ ਫਿਰ ਉਸ ਅਧਿਆਪਕ ਦੇ ਗੁੱਸੇ ਦੀ ਹੱਦ ਨਾ ਰਹਿੰਦੀ, ਤਾਂ ਉਹਨਾਂ ਨੂੰ ਕਹਿੰਦਾ ਕਿ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਉਹ ਤਾਂ ਇੰਨਾ ਵਧੀਆ ਕੁੱਤਾ ਸੀ, ਉਸਨੇ ਤਾਂ ਤੁਹਾਡੇ ਘਰ ਦੇ ਵਿੱਚ ਜੋ ਚੋਰ ਚੋਰੀ ਕਰਨ ਆਏ ਸੀ, ਉਹਨਾਂ ਨੂੰ ਕੱਟਿਆ ਸੀ। ਇੰਨੀ ਵਧੀਆ ਢੰਗ ਦੇ ਨਾਲ ਤਾਂ ਉਹ ਤੁਹਾਡੀ ਘਰ ਦੀ ਰਾਖੀ ਕਰਦਾ ਸੀ। ਤੇ ਗੁੱਸੇ ਦੇ ਨਾਲ ਇਹ ਗੱਲਾਂ ਬੋਲਦਾ ਹੋਇਆ ਉਹ ਅਧਿਆਪਕ ਉੱਥੋਂ ਚਲਾ ਜਾਂਦਾ। ਅਧਿਆਪਕ ਦੇ ਜਾਣ ਤੋਂ ਬਾਅਦ ਉਹ ਜਿਹੜੇ ਕਿਰਾਏਦਾਰ ਉਸ ਘਰ ਦੇ ਵਿੱਚ ਰਹਿੰਦੇ ਹੁੰਦੇ ਆ, ਉਹ ਘਰ ਦੇ ਵਿੱਚ ਗੇਟਾਂ ਦੇ ਉੱਪਰ ਲੱਗੇ CCTV ਕੈਮਰੇ ਜਦੋਂ ਚੈੱਕ ਕਰਦੇ ਆ, ਤਾਂ ਉਸ ਦੇ ਵਿੱਚ ਉਹ ਸਾਰੀ ਗੱਲਬਾਤ, ਸਾਰੀ ਜੋ ਕਵਰੇਜ ਹੁੰਦੀ ਆ, ਉਹਨੂੰ ਦੇਖ ਕੇ ਹੈਰਾਨ ਰਹਿ ਜਾਂਦੇ ਆ। ਤੇ ਫਿਰ ਉਹਨਾਂ ਕਿਰਾਏਦਾਰਾਂ ਨੂੰ ਵੀ ਬੜਾ ਹੀ ਮਨ ਦੇ ਵਿੱਚ ਪਛਤਾਵਾ ਹੁੰਦਾ ਕਿ ਇੰਨੇ ਵਧੀਆ ਕੁੱਤੇ ਨੂੰ ਅਸੀਂ, ਜੋ ਸਾਡੀ ਰਾਖੀ ਕਰਦਾ ਸੀ, ਅਸੀਂ ਉਸ ਨੂੰ ਹੀ ਇੱਕ ਰੋਟੀ ਪਾਉਣ ਦੀ ਬਜਾਏ, ਸਫਾਈ ਕਰਨ ਦੀ ਬਜਾਏ ਉਸ ਕੁੱਤੇ ਨੂੰ ਕੁੱਟ ਕੇ ਘਰੋਂ ਭਜਾ ਦਿੱਤਾ। ਤਾਂ ਉਹਨਾਂ ਦੇ ਮਨ ਦੇ ਵਿੱਚ ਵੀ ਬੜੀ ਹਮਦਰਦੀ ਆਉਂਦੀ ਆ। ਤਾਂ ਹੁਣ ਉਹ ਉਸ ਕੁੱਤੇ ਨੂੰ ਲੱਭਣ ਦੇ ਲਈ ਪਿੰਡ ਦੇ ਵਿੱਚ ਚਲੇ ਜਾਂਦੇ ਆ ਤੇ ਉਸ ਕੁੱਤੇ ਦੀ ਭਾਲ ਕਰਦੇ ਆ। ਸੋ ਦੋਸਤੋ, ਕਦੇ ਵੀ ਬੇਜ਼ਬਾਨ ਜਾਨਵਰ, ਇਹਨਾਂ ਨੂੰ ਕਦੇ ਵੀ ਮਾਰਿਆ ਨਾ ਕਰੋ। ਹੋ ਸਕਦਾ ਆਪਾਂ ਇਹਨਾਂ ਦੇ ਭਾਗਾਂ ਦੀ ਹੀ ਖਾਂਦੇ ਹੋਈਏ, ਕੀ ਪਤਾ ਕਿਸ ਦੇ ਭਾਗ ਦੀ ਆਪਾਂ ਜੋ ਰੋਟੀ ਖਾਂਦੇ ਆ, ਇਹਨਾਂ ਦੀ ਹੀ ਹੋਵੇ, ਕਿਉਂਕਿ ਬਜ਼ੁਰਗ ਵੀ ਸਾਨੂੰ ਦੱਸਦੇ ਹੁੰਦੇ ਆ ਕਿ ਕੁੱਤੇ ਨੇ ਆਪਣੀ ਰੋਟੀ ਦੇ ਵਿੱਚੋਂ ਹੀ ਇਨਸਾਨ ਨੂੰ ਰੋਟੀ ਦਿੱਤੀ ਸੀ ਕਿ ਮੈਂ ਤਾਂ ਮੰਗ ਕੇ ਵੀ ਖਾ ਲੂੰਗਾ, ਪਰ ਇਨਸਾਨ ਤੋਂ ਮੰਗ ਨਹੀਂ ਹੋਣਾ।
ਸੋ ਕਦੇ ਵੀ ਬੇਜ਼ਬਾਨ ਦੇ ਨਾਲ ਇੰਨਾ ਧੱਕਾ ਨਾ ਕਰਿਆ ਕਰੋ। ਜੇ ਹੋ ਸਕੇ ਤਾਂ ਆਪਦੀ ਰੋਟੀ ਦੇ ਵਿੱਚੋਂ ਇੱਕ ਰੋਟੀ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਤੇ ਜਾਨਵਰ ਦੀ ਭੁੱਖ ਮਿਟ ਜਾਂਦੀ ਆ। ਜੇ ਹੋ ਸਕੇ ਕੁਝ ਨਾ ਕੁਝ ਜ਼ਰੂਰ ਪਾਇਆ ਕਰੋ, ਕਿਉਂਕਿ ਦੋਸਤੋ, ਇਹ ਜਾਨਵਰ, ਬੇਜ਼ਬਾਨ ਜਾਨਵਰ ਤੁਹਾਡੇ ਕਦੇ ਵੀ ਖਾਧੇ ਹੋਏ ਖਾਣੇ ਨੂੰ ਹਰਾਮ ਨਹੀਂ ਕਰਦਾ। ਇਹ ਉਸ ਖਾਧੀ ਹੋਈ ਰੋਟੀ ਦਾ ਮੁੱਲ ਇੱਕ ਨਾ ਇੱਕ ਦਿਨ ਜ਼ਰੂਰ ਮੋੜਦਾ। ਸੋ ਦੋਸਤੋ, ਰੋਟੀ ਜਾਨਵਰ ਨੂੰ ਕੁਝ ਨਾ ਕੁਝ ਜ਼ਰੂਰ ਪਾਇਆ ਕਰੋ। ਜੇ ਦੋਸਤੋ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਧੰਨਵਾਦ ਜੀ।